ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਹ ਪ੍ਰੋਗਰਾਮ ਲੈ ਕੇ ਮੈਂ ਵਿਵੇਕ ਸ਼ਰਮਾ ਹਾਜ਼ਰ ਹਾਂ। ਇਸ ਪ੍ਰੋਗਰਾਮ ਤਹਿਤ ਅਸੀਂ ਇਸ ਵੇਲੇ ਤੱਕ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ। ਅੱਜ ਇਸ ਪ੍ਰੋਗਰਾਮ ਤਹਿਤ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਮਹਿਤਾਬ ਜੀ। ਮਹਿਤਾਬ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ।
ਜੀ, ਵੱਡੀ ਖਬਰ ਜਿਹੜੀ ਇਸ ਵੇਲੇ ਦੀ ਹੈ ਉਹ ਇਹ ਹੈ ਕਿ ਲਾਰੈਂਸ ਬਿਸ਼ਨੋਈ ਦੇ ਭਰਾ ਨੂੰ ਹੁਣ ਪੰਜਾਬ ਪੁਲਿਸ ਮਾਨਸਾ ਲਿਆਉਣ ਦੀ ਤਿਆਰੀ ਵਿੱਚ ਹੈ। ਦਰਅਸਲ ਸਿੱਧੂ ਮੂਸੇਵਾਲਾ ਦਾ 29 ਮਈ 2022 ਨੂੰ ਕਤਲ ਕਰ ਦਿੱਤਾ ਗਿਆ ਸੀ। ਇਸ ਪੂਰੇ ਮਾਮਲੇ ਪਿੱਛੇ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਗੈਂਗ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅੱਜ ਇਸ ਮਾਮਲੇ ਵਿੱਚ ਵੱਡੀ ਡਿਵੈਲਪਮੈਂਟ ਇਹ ਹੋਈ ਹੈ ਕਿ ਬਿਸ਼ਨੋਈ ਦੇ ਭਰਾ ਨੂੰ ਹੁਣ ਮਾਨਸਾ ਪੁਲਿਸ ਪੰਜਾਬ ਲਿਆਉਣ ਦੀ ਤਿਆਰੀ ਵਿੱਚ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਵੇਗੀ। ਦਰਅਸਲ ਇਹ ਪੂਰਾ ਮਾਮਲਾ ਇਹ ਹੈ ਕਿ ਬਦਮਾਸ਼ਾਂ ਨੂੰ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਵੱਲੋਂ ਹਥਿਆਰ ਅਤੇ ਗੱਡੀਆਂ ਮੁਹੱਈਆ ਕਰਵਾਈਆਂ ਗਈਆਂ ਸੀ ਤੇ ਇਸ ਮਾਮਲੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਪੂਰੀ ਘਟਨਾ ਵਿੱਚ ਜਿਹੜੇ ਹਥਿਆਰਾਂ ਦੀ ਵਰਤੋਂ ਕੀਤੀ ਗਈ ਸੀ ਉਹ ਤੁਰਕੀ ਜਾਂ ਚਾਈਨਾ ਦੇ ਬਣੇ ਹੋਏ ਸੀ ਜਾਂ ਉੱਥੋਂ ਮੰਗਵਾਏ ਗਏ ਸੀ। ਹੁਣ ਮਾਨਸਾ ਪੁਲਿਸ ਇਸ ਗੱਲ ਦੀ ਜਾਂਚ ਕਰੇਗੀ ਕਿ ਇਹ ਹਥਿਆਰ ਕਿਸ ਤਰੀਕੇ ਨਾਲ ਆਏ, ਕੀ ਸਰਹੱਦ ਪਾਰ ਤੋਂ ਇਹ ਹਥਿਆਰ ਆਏ, ਕਿ ਪਾਕਿਸਤਾਨ ਤੋਂ ਇਹ ਹਥਿਆਰ ਡਰੋਨ ਦੇ ਜ਼ਰੀਏ ਪੰਜਾਬ ਵਿੱਚ ਪਹੁੰਚੇ ਜਾਂ ਫਿਰ ਕਿਤੇ ਹੋਰ ਤੋਂ ਇਹ ਹਥਿਆਰ ਜਿਹੜੇ ਸ਼ੂਟਰ ਸੀ ਉਹਨਾਂ ਨੂੰ ਮੁਹੱਈਆ ਕਰਵਾਏ ਗਏ। ਇਸ ਦੇ ਨਾਲ ਇੱਕ ਵੱਡੀ ਗੱਲ ਹੋਰ ਹੈ ਕਿ ਸਚਿਨ ਥਾਪਨ ਜਿਹੜਾ ਇਹ ਇਕੱਠੇ ਹੀ ਭੱਜੇ ਸੀ, ਸਚਿਨ ਥਾਪਨ ਤੇ ਅਨਮੋਲ ਬਿਸ਼ਨੋਈ ਦੇਸ਼ ਤੋਂ ਜਦੋਂ ਇਹ ਭੱਜੇ ਸੀ, ਸਿੱਧੂ ਮੂਸੇਵਾਲਾ ਦੀ ਵਾਰਦਾਤ ਤੋਂ ਬਾਅਦ ਇਹ ਜਦੋਂ ਦੇਸ਼ ਤੋਂ ਭੱਜੇ ਸੀ ਇਕੱਠੇ ਹੀ ਭੱਜੇ ਸੀ। ਹਾਲਾਂਕਿ ਜਿਹੜਾ ਸਚਿਨ ਥਾਪਨ ਸੀ ਉਸ ਨੂੰ ਅਜ਼ਰਬਾਈਜਾਨ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹ ਕਰੀਬ 1 ਸਾਲ ਪਹਿਲਾਂ ਹੀ ਭਾਰਤ ਲਿਆਂਦਾ ਜਾ ਚੁੱਕਾ ਹੈ। 3 ਦਿਨ ਪਹਿਲਾਂ ਹੀ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਗਿਆ। ਮਹਿਤਾਬ ਜੀ, ਆਪਣੇ ਆਪ ਵਿੱਚ ਇੱਕ ਵੱਡੀ ਡਿਵੈਲਪਮੈਂਟ ਹੈ।
ਜੀ।
ਮਾਨਸਾ ਪੁਲਿਸ ਜਿਸ ਤਰੀਕੇ ਨਾਲ ਹੁਣ ਉਸ ਨੂੰ ਰਿਮਾਂਡ ਤੇ ਲੈਣ ਦੀ ਕੋਸ਼ਿਸ਼ ਕਰੇਗੀ, ਉਧਰ ਐਨਆਈਏ ਵੱਲੋਂ ਵੀ ਉਸ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ, ਬਿਲਕੁਲ ਵੱਡੀ ਡਿਵੈਲਪਮੈਂਟ ਹੈ ਇਹ। ਮਾਨਸਾ ਪੁਲਿਸ ਜਿਹੜੀ ਹੈਗੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਇੱਥੇ ਲਿਆਉਣ ਵਾਸਤੇ। ਤੇ ਇਹ ਜੋ ਮਾਨਸਾ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਇਹੀ ਦੱਸਿਆ ਵੀ ਹਲੇ ਇਸ ਪ੍ਰਕਿਰਿਆ ਦੇ ਵਿੱਚ ਸ਼ਾਇਦ 1 ਮਹੀਨਾ ਲੱਗ ਸਕਦਾ ਵੀ, ਕਿਉਂਕਿ ਕਾਗਜ਼ੀ ਕਾਰਵਾਈ ਕਾਫੀ ਹੁੰਦੀ ਹੈ। ਹਾਲੇ ਉਹ ਐਨਆਈਏ ਦੀ ਹਿਰਾਸਤ ਦੇ ਵਿੱਚ ਹੈਗਾ, ਦਿੱਲੀ ਦੇ ਵਿੱਚ ਹੈਗਾ ਤੇ ਮਾਮਲਾ ਬੜਾ ਗੰਭੀਰ ਆ, ਹਾਈ ਪ੍ਰੋਫਾਈਲ ਕੇਸ ਹੈ। ਲੇਕਿਨ ਵਿਵੇਕ ਜੀ, ਇਸ ਮਾਮਲੇ 'ਚ ਸਭ ਤੋਂ ਵੱਡੇ ਜਿਹੜੇ ਸਵਾਲ ਇਹ ਉੱਠਦੇ ਨੇ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਇਹ ਕੁਰਾਹੇ ਕਿਉਂ ਪਏ ਨੇ, ਤੇ ਇਹ ਜਿਹੜਾ ਵੱਡਾ ਸਵਾਲ ਹੈਗਾ। ਮੈਨੂੰ ਲੱਗਦਾ ਬਈ ਕਿੱਥੇ ਸਾਡੀ ਐਜੂਕੇਸ਼ਨ ਸਿਸਟਮ 'ਚ ਨੁਕਸ ਹੈ, ਕਿਆ ਸਾਡੇ ਸਮਾਜਿਕ ਪ੍ਰਣਾਲੀ 'ਚ ਨੁਕਸ ਹੈ, ਕਿਆ ਸਾਡੇ ਕਿਤੇ ਅਸੀਂ ਲੋਕ ਇੰਨੇ ਆਪਣੇ ਆਪ ਨੂੰ ਆਪਾਂ ਧਾਰਮਿਕ ਬਣਦੇ ਹਾਂ, ਆਪਾਂ ਇੰਨੇ ਕਿੱਥੇ ਨੁਕਸ ਕਿੱਥੇ ਪੈਂਦਾ, ਕਿਉਂ ਨੌਜਵਾਨ ਇਸ ਪਾਸੇ ਨੂੰ ਤੁਰੇ ਹੋਏ ਨੇ, ਨਸ਼ਿਆਂ ਵੱਲ, ਹਥਿਆਰਾਂ ਦੀ ਸਮਗਲਿੰਗ ਵੱਲ, ਗੈਰ ਕਾਨੂੰਨੀ ਜਿਹੜੇ ਫਿਰੌਤੀਆਂ ਜਿਹੜੀਆਂ ਤਰੀਕੇ ਨਾਲ ਫਿਰੌਤੀਆਂ ਵਸੂਲਣੀਆਂ, ਹੋਰ ਇਹ ਗੈਂਗਸਟਰ ਬਣ ਗਏ ਨੇ ਤੇ ਇਹ ਕਿਉਂ ਬਣੇ ਨੇ, ਇਹ ਵੱਡਾ ਸਵਾਲ ਹੈਗਾ। ਤੁਹਾਡੇ ਯਾਦ ਹੋਣਾ ਪਿੱਛੇ ਜਿਹੇ ਪੰਜਾਬ ਸਰਕਾਰ ਨੇ ਮਾਨਸਿਕ ਸਿਹਤ ਦੀ ਨੀਤੀ ਐਲਾਨੀ ਸੀਗੀ ਪਿੱਛੇ ਜਿਹੇ, ਤੇ ਇਹ ਬੜੀ ਜ਼ਰੂਰੀ ਹੈਗੀ ਆ।
ਜੀ।
ਮੈਨੂੰ ਲੱਗਦਾ ਵੀ ਜਿਹੜੀ ਮਾਨਸਿਕ ਸਿਹਤ ਹੈ ਇਹਦੇ ਉੱਪਰ ਆਪਾਂ ਕਦੇ ਧਿਆਨ ਹੀ ਨਹੀਂ ਦਿੰਦੇ।
ਹੂੰ
ਇਹ ਮਾਨਸਿਕ ਸਿਹਤ ਦੇ ਰੋਗੀ ਨੇ, ਐਕਚੁਅਲੀ ਮਾਨਸਿਕ ਰੋਗੀ ਨੇ ਜਿਹੜੇ ਇਹ ਲੋਕ ਬੰਦੂਕਾਂ ਚੱਕਦੇ ਫਿਰਦੇ ਨੇ ਆਪਣੇ ਸਾਥੀਆਂ ਪ੍ਰਤੀ, ਆਪਣੇ ਨਾਗਰਿਕਾਂ ਪ੍ਰਤੀ, ਆਪਣੇ ਗੁਆਂਢੀਆਂ ਪ੍ਰਤੀ, ਆਪਣੇ ਦੇਸ਼ ਦੇ ਨਾਗਰਿਕ ਕਿਹੜਾ ਕੋਈ ਬੇਗਾਨੇ ਨੇ, ਉਹ ਸਾਨੂੰ ਹੀ ਗੋਲੀਆਂ ਮਾਰ ਰਹੇ ਨੇ ਇਹ ਲੋਕ, ਤੇ ਕਿਵੇਂ ਦੇ ਆਪਣੇ ਪੰਜਾਬ ਦਾ ਜਿਹੜਾ ਮਾਹੌਲ, ਕਾਨੂੰਨ ਤੇ ਵਿਵਸਥਾ ਖਰਾਬ ਕੀਤੀ ਹੋਈ ਹੈ।
ਜੀ
ਮੈਨੂੰ ਲੱਗਦਾ ਵੀ ਇਹ ਜਿਹੜੇ ਸਾਡੇ ਮਾਹਰ ਨੇ, ਸਾਡੇ ਮਨੋਵਿਸ਼ਲੇਸ਼ਕ ਨੇ, ਸਾਡੀ ਐਜੂਕੇਸ਼ਨ ਪ੍ਰਣਾਲੀ ਹੈ, ਸਿੱਖਿਆ ਸ਼ਾਸਤਰੀ ਹੈ, ਉਹਨਾਂ ਨੂੰ ਸਿਰ ਜੋੜ ਕੇ ਇਹ ਸਮਝਣ ਦੀ, ਵਿਚਾਰ ਕਰਨ ਦੀ ਲੋੜ ਹੈਗੀ ਹੈ ਵੀ ਆਖਰ ਇਹ ਨੌਜਵਾਨ ਕੁਰਾਹੇ ਕਿਉਂ ਪੈਂਦੇ ਨੇ।
ਜੀ
ਠੀਕ ਹੈ, ਸਿੱਧੂ ਮੂਸੇਵਾਲੇ ਦਾ ਕਤਲ ਸੀਗਾ, ਉਹਦੀ ਜਾਂਚ ਚੱਲ ਰਹੀ ਹੈ। ਉਹਨਾਂ ਦੇ ਜਿਹੜਾ ਪਿਤਾ ਨੇ ਬਲਕੌਰ ਸਿੰਘ, ਉਹਨਾਂ ਨੇ ਇਹ ਵੀ ਕਿਹਾ ਹੈਗਾ ਵੀ ਉਹਨਾਂ ਨੂੰ ਖਦਸ਼ਾ ਹੈ, ਖਦਸ਼ਾ ਪ੍ਰਗਟਾਇਆ ਉਹਨਾਂ ਨੇ ਵੀ ਜਿਹੜੀ ਪੁਲਿਸ ਨੇ ਕੁਝ ਨਹੀਂ ਕਰਨਾ ਹੈਗਾ।
ਜੀ
ਉਹਨਾਂ ਦਾ ਬਿਆਨ ਵੀ ਆ ਚੁੱਕਿਆ ਤੇ ਲੇਕਿਨ ਚਲੋ ਆਪਾਂ ਹੁਣ ਉਹਨਾਂ ਦਾ ਬਿਆਨ ਨੂੰ ਆਪਾਂ ਉਹਦੇ ਕੋਈ ਟਿੱਪਣੀ ਨਹੀਂ ਕਰ ਸਕਦੇ, ਪਰ ਜਿਹੜੀਆਂ ਜਿਹੜੀਆਂ ਜਾਂਚ ਏਜੰਸੀਆਂ ਨੇ ਉਹ ਪੂਰੀ ਜਾਂਚ ਤੋਂ ਬਾਅਦ ਹੀ ਉਹ ਕੋਈ ਕਾਰਵਾਈ ਕਰਨਗੀਆਂ।
ਹੂੰ
ਤੁਹਾਡੇ ਯਾਦ ਹੋਣਾ ਵੀ ਆਪਣਾ ਜਿਹੜਾ ਬੰਬੇ ਦੇ ਉੱਪਰ ਹਮਲੇ ਹੋਏ ਸੀਗੇ, ਉਹਦੇ ਵਿੱਚ ਜਿਹੜਾ ਉਹ ਗੰਦਾ ਬੰਦਾ ਜਿਹੜਾ ਇਕੱਲਾ, ਉਹਦੇ ਉੱਪਰ 2 2.5 ਸਾਲ 3 ਸਾਲ ਮੁਕੱਦਮਾ ਚੱਲਦਾ ਰਿਹਾ, ਉਹਨੂੰ ਮੌਕਾ ਦਿੱਤਾ ਗਿਆ, ਤਾਂ ਇਸ ਨੂੰ ਵੀ ਮੌਕਾ ਇਹਦੀ ਸੁਣਵਾਈ ਦਾ ਦਿੱਤਾ ਜਾਊਗਾ।
ਜੀ ਹੂੰ
ਕਸਾਬ ਸੀ ਜਿਸ ਦਾ ਨਾਮ, ਤੇ ਕਸਾਬ ਨੂੰ ਕਹਿੰਦੇ ਸੀ ਬਿਰਿਆਨੀ ਖਵਾਉਂਦੇ ਰਹੇ ਜੀ ਭਾਰਤ ਸਰਕਾਰ, ਉਹ ਦੋਸ਼ ਲੱਗਦੇ ਰਹੇ।
ਜੀ ਜੀ ਹੂੰ ਹੂੰ
ਲੇਕਿਨ ਉਹ ਜਿਹੜਾ ਸਾਡਾ ਦੇਸ਼ ਦਾ ਕਾਨੂੰਨ ਹੈ, ਸਾਡੇ ਲੋਕਤੰਤਰ ਦੀ ਜਿਹੜੀ ਇੱਕ ਖੂਬਸੂਰਤੀ ਹੈ, ਜਮਹੂਰੀਅਤ ਦੀ, ਡੈਮੋਕ੍ਰੇਸੀ ਦੀ, ਵੀ ਉਹ ਸਭ ਨੂੰ ਮੌਕਾ ਦਿੱਤਾ ਜਾਂਦਾ ਹੈ ਜੀ ਬਰਾਬਰ, ਤੇ ਉਹ ਸਾਰਾ ਕਾਰਵਾਈ ਹੋਏਗੀ।
ਜੀ ਜੀ
ਤੇ ਚੰਗੀ ਗੱਲ ਹੈ ਵੀ ਜਿਹੜੇ ਸਿੱਧੂ ਮੂਸੇਵਾਲਾ ਦੇ ਜਿਹੜੇ ਕਾਤਲ ਨੇ ਉਹ ਛੇਤੀ ਸਲਾਖਾਂ ਪਿੱਛੇ ਹੋਣਗੇ ਜਾਂ ਜਿਹੜੀ ਵੀ ਸਜ਼ਾ ਅਦਾਲਤ ਉਹਨਾਂ ਨੂੰ ਦੇਵੇ।
ਜਿਹੜੇ ਰਹਿ ਗਏ, ਬਾਕੀ ਰਹਿ ਗਏ, ਉਹ ਵੀ ਕੌਣ ਕੌਣ ਇਨਵੋਲਵ ਸੀ, ਫਿਲਹਾਲ ਤਾਂ ਜਾਂਚ ਏਜੰਸੀ ਵੱਲੋਂ ਇਹ ਵੀ ਜਾਂਚ ਕੀਤੀ ਜਾਵੇ, ਕਿਉਂਕਿ ਪੁੱਛ ਪੜਤਾਲ ਹੁਣ ਅਨਮੋਲ ਬਿਸ਼ਨੋਈ ਤੋਂ ਹੋਣੀ ਹੈ, ਹੋ ਹੀ ਰਹੀ ਹੈ, ਐਨਆਈਏ ਕਰ ਹੀ ਰਿਹਾ ਹੈ।
ਜੀ
ਐਨਆਈਏ ਵੱਲੋਂ ਉਸ ਤੋਂ ਜਿੱਥੇ ਹਥਿਆਰਾਂ ਬਾਰੇ ਪੁੱਛਿਆ ਜਾਵੇਗਾ ਕਿ ਉਸਨੇ ਹਥਿਆਰ ਕਿਸ ਤਰੀਕੇ ਨਾਲ ਹਾਸਿਲ ਕੀਤੇ, ਕਿੱਥੋਂ ਆਏ ਹਥਿਆਰ, ਕਿੱਥੋਂ ਸਪਲਾਈ ਕੀਤੇ ਤੇ ਕਿਹਨਾਂ ਵੱਲੋਂ ਸ਼ੂਟਰਸ ਨੂੰ ਇਹ ਹਥਿਆਰ ਦਿੱਤੇ ਗਏ।
ਜੀ।
ਤੇ ਵੱਡੀ ਗੱਲ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਚਾਹਣ ਵਾਲੇ ਨੇ, ਉਹਨਾਂ ਨੂੰ ਇਨਸਾਫ ਦੀ ਆਸ ਬੱਝੀ ਤਾਂ ਪਹਿਲਾਂ ਹੀ ਹੋਈ ਸੀ, ਹੁਣ ਥੋੜੀ ਹੋਰ ਮਜ਼ਬੂਤ ਹੋ ਗਈ, ਇਨਸਾਫ ਮਿਲਣ ਦੀ ਆਸ ਬੱਝ ਗਈ ਹੈ। ਇੱਕ ਪਾਸੇ ਜਿੱਥੇ ਲਾਰੈਂਸ ਬਿਸ਼ਨੋਈ ਜੇਲ੍ਹ ਵਿੱਚ ਕੈਦ ਹੈ, ਗੋਲਡੀ ਬਰਾੜ ਨੂੰ ਵੀ ਭਾਰਤ ਲਿਆਉਣ ਲਈ ਕਸ਼ਮਕਸ਼ ਜਾਰੀ ਹੈ, ਕੋਸ਼ਿਸ਼ਾਂ ਜਾਰੀ ਨੇ। ਫਿਲਹਾਲ ਅਨਮੋਲ ਬਿਸ਼ਨੋਈ ਦਾ ਜਿਹੜਾ ਬਿਆਨ ਹੈ ਜਾਂ ਉਸ ਤੋਂ ਪੁੱਛਗਿੱਛ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਐਨਆਈਏ ਉਸ ਤੋਂ ਕੀ ਕੁਝ ਜਾਣਕਾਰੀ ਹਾਸਿਲ ਕਰਦੀ ਹੈ, ਆਪਣੇ ਆਪ ਵਿੱਚ ਇਹ ਵੀ ਕਾਫੀ ਮਾਇਨੇ ਰੱਖਦਾ ਹੈ।
ਜੀ।
ਤੇ ਮਹਿਤਾਬ ਜੀ, ਹੁਣ ਗੱਲ ਕਰਾਂਗੇ ਕੈਨੇਡਾ ਦੀ। ਕੈਨੇਡਾ ਵਿੱਚ ਜਿਹੜੇ ਪੰਜਾਬੀ ਨੌਜਵਾਨ ਨੇ, ਉੱਥੇ ਕੰਮਕਾਜ ਦੀ ਜਿਹੜੇ ਭਾਲ ਵਿੱਚ ਲੱਗੇ ਹੋਏ ਨੇ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਇਸ ਲਈ ਕੀਤਾ ਜਾ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਅਰਜ਼ੀਆਂ ਨੇ ਉਹਨਾਂ ਨੂੰ ਇੱਕੋ ਵਾਰੀ ਰੱਦ ਕਰ ਦਿੱਤਾ ਗਿਆ। 2-2 ਸਾਲ ਤੋਂ ਉਹ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਦੀਆਂ ਅਰਜ਼ੀਆਂ ਪ੍ਰਵਾਨ ਹੋਣਗੀਆਂ, ਤੇ ਉਹਦਾ ਹਵਾਲਾ ਦਿੱਤਾ ਜਾ ਰਿਹਾ ਕਿ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਜਾਂ ਤਾਂ ਅਧੂਰੀ ਹੈ ਜਾਂ ਫਿਰ ਉਹ ਸਹੀ ਨਹੀਂ ਹੈ। ਜਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਨੇ, ਉਹ ਕਹਿ ਰਹੇ ਨੇ ਕਿ ਸਾਡੀ ਜਾਣਕਾਰੀ ਬਿਲਕੁਲ ਸਹੀ ਹੈ, ਸਾਡੇ ਡਾਕੂਮੈਂਟਸ ਤੁਸੀਂ ਤਫਤੀਸ਼ ਕਰ ਸਕਦੇ ਹੋ, ਜਾਂਚ ਕਰ ਸਕਦੇ ਹੋ। ਇਸੇ ਨੂੰ ਲੈ ਕੇ ਉੱਥੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਸੜਕਾਂ ਤੇ ਉਤਰੇ ਹੋਏ ਨੇ। ਓਨਟਾਰੀਓ ਵਿੱਚ ਵੀ ਨੌਜਵਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ।
ਜੀ, ਟੋਰਾਂਟੋ ਵਿਧਾਨ ਸਭਾ ਦੇ ਸਾਹਮਣੇ ਪ੍ਰਦਰਸ਼ਨ ਚੱਲ ਰਿਹਾ ਜੀ, 3-4 ਦਿਨ ਹੋ ਗਏ ਤੇ ਉੱਥੇ ਲਗਾਤਾਰ ਨਾਅਰੇਬਾਜ਼ੀ ਹੋ ਰਹੀ ਆ।
ਜੀ।
ਉਹਦੇ 'ਚ ਇਕੱਲੇ ਪੰਜਾਬੀ ਨਹੀਂ, ਜਿਹੜੇ ਹੋਰਨਾਂ ਦੇਸ਼ਾਂ ਤੋਂ ਆਏ ਜਿਹੜੇ ਪ੍ਰਵਾਸੀ ਸਟੂਡੈਂਟਸ ਨੇ, ਇਮੀਗ੍ਰੈਂਟਸ ਨੇ, ਤੇ ਉਹਨਾਂ ਨੇ ਪੂਰੇ ਗੱਜ ਵੱਜ ਕੇ ਉਹਦੇ 'ਚ ਭਾਗ ਲੈ ਰਹੇ ਨੇ।
ਹੂੰ ਹੂੰ
ਉਹਦੇ ਵਿੱਚ ਵਿਵੇਕ ਜੀ, ਜ਼ਿਆਦਾਤਰ ਬੰਦੇ ਜਿਹੜੇ ਨੇ ਜਿਨ੍ਹਾਂ ਦੀਆਂ ਅਰਜ਼ੀਆਂ ਰੱਦ ਹੋ ਰਹੀਆਂ ਨੇ ਬਿਨਾਂ ਕਾਰਨ, ਜਿਹੜੇ ਐਪਲੀਕੈਂਟਸ ਨੇ, ਉਹ ਉਹਨਾਂ ਲਈ ਸਾਡੇ ਟਰੈਵਲਿੰਗ ਏਜੰਟ ਜ਼ਿੰਮੇਵਾਰ ਨੇ ਜੀ।
ਜੀ
ਉਹ ਅਰਜ਼ੀਆਂ ਕਿਹਨਾਂ ਦੀਆਂ ਰੱਦ ਹੋ ਰਹੀਆਂ ਨੇ? ਅਰਜ਼ੀਆਂ ਰੱਦ ਹੋ ਰਹੀਆਂ ਉਹਨਾਂ ਦੀਆਂ ਜਿਨ੍ਹਾਂ ਦੇ ਕੋਈ ਫੇਕ ਡਾਕੂਮੈਂਟ ਲੱਗੇ ਹੋਏ ਸੀ ਜੀ।
ਜੀ
ਉਹ ਅਰਜ਼ੀਆਂ ਨੂੰ ਪੂਰਾ ਕਰਨ ਵਾਸਤੇ, ਫਾਈਲਾਂ ਦਾ ਢਿੱਡ ਪੂਰਾ ਕਰਨ ਵਾਸਤੇ ਉਹ ਗਲਤ ਜਿਹੜੇ ਕਾਰਵਾਈ ਪਾ ਦਿੰਦੇ ਨੇ ਜੀ। ਤੇ ਕਈ ਤਾਂ ਯੂਨੀਵਰਸਿਟੀ ਦੇ ਜਿਹੜੇ ਹੈਗੇ ਆ ਲੈਟਰ ਜਿਹੜੇ ਹੈਗੇ ਆ ਵੀ ਅਸੀਂ ਜੀ ਇਹਨੂੰ ਐਡਮਿਸ਼ਨ ਦਿੰਦੇ ਆ, ਉਹ ਜਾਅਲੀ ਪੇਪਰ ਜਿਹੜੇ ਸੀਗੇ ਉਹ ਫੜੇ ਗਏ ਨੇ।
ਜੀ
ਉਹਦੇ ਕਰਕੇ ਜਿਹੜੀ ਇਹ ਕਾਰਵਾਈ ਸ਼ੁਰੂ ਕੀਤੀ ਗਈ। ਜਦੋਂ ਇੱਕ ਫੜਿਆ ਜਾਂਦਾ, ਫਿਰ ਉਹਨਾਂ ਦੀ ਜਿਹੜੀ ਸਰਕਾਰ ਆ ਫਿਰ ਸਾਰਿਆਂ ਨੂੰ ਹੀ ਉਸ ਲਾਈਨ 'ਚ ਲਾ ਲੈਂਦੀ ਹੈ। ਹੁਣ ਜਿਵੇਂ ਤੁਹਾਡੇ ਯਾਦ ਹੋਣਾ, ਅਮਰੀਕਾ ਦੇ ਵਿੱਚ ਸਿਸਟਮ ਹੈਗਾ ਜੀ, ਇਹ ਅਮਰੀਕਾ ਕੈਨੇਡਾ ਦਾ ਸੇਮ ਹੀ ਆ ਲਗਭਗ, ਦੋਨੇ ਗੁਆਂਢੀ ਦੇਸ਼ ਨੇ।
ਜੀ ਜੀ
ਤੇ ਕੁਛ ਇੱਕ ਦੋ ਡਰਾਈਵਰਾਂ ਨੇ, ਪੰਜਾਬੀ ਡਰਾਈਵਰਾਂ ਤੋਂ ਕਿਤੇ ਗਲਤੀ ਹੋ ਗਈ, ਉਹ ਸਾਰੇ ਪੰਜਾਬੀ ਡਰਾਈਵਰ ਇੱਕ ਪਾਸੇ ਲਾ ਲਏ ਉਹਨਾਂ ਨੇ ਵੀ ਸਾਰਿਆਂ ਦੀ ਜਾਂਚ ਹੋਊਗੀ ਜੀ। ਤੇ ਇਹ ਉੱਥੇ ਦਾ ਸਿਸਟਮ ਹੈਗਾ, ਇਹ 'ਚ ਤੁਸੀਂ ਕੁਛ ਨਹੀਂ ਕਰ ਸਕਦੇ ਜੀ।
ਜੀ
ਤੇ ਇਸ ਕਰਕੇ ਜੇ ਆਪਾਂ ਕਹੀਏ ਵੀ ਕੋਈ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕੈਨੇਡਾ ਗਵਰਨਮੈਂਟ ਵੱਲੋਂ, ਇਹੋ ਜਿਹਾ ਕੁਛ ਨਹੀਂ ਹੈਗਾ। ਇਹ ਜਿਹੜੇ ਕਿਤੇ ਵੀ ਕੋਈ ਕਾਗਜ਼ਾਂ ਦੇ ਵਿੱਚ, ਦਸਤਾਵੇਜ਼ਾਂ ਦੇ ਵਿੱਚ, ਡਾਕੂਮੈਂਟਸ ਦੇ ਵਿੱਚ ਕੋਈ ਗਲਤੀ ਪਾਈ ਜਾਂਦੀ ਹੈ, ਉਹ ਫੇਰ ਹੀ ਕਾਰਵਾਈ ਹੁੰਦੀ ਹੈ ਜੀ।
ਜੀ ਜੀ।
ਜੀ
ਤੇ ਗੱਲ ਹੁਣ ਕਸ਼ਮੀਰੀ ਸਿੱਖਾਂ ਦੀ ਕਰਾਂਗੇ। ਕਸ਼ਮੀਰੀ ਸਿੱਖਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ। ਜਿਸ ਤਰੀਕੇ ਨਾਲ ਉਹਨਾਂ ਨੂੰ ਨੌਕਰੀਆਂ ਵਿੱਚ ਰਾਖਵਾਂਕਰਨ ਦਿੱਤਾ ਜਾਣਾ ਚਾਹੀਦਾ ਸੀ, ਮੌਜੂਦਾ ਸਰਕਾਰ ਨਹੀਂ ਦੇ ਰਹੀ। ਕਿਤੇ ਨਾ ਕਿਤੇ ਉਹ ਆਪਣੇ ਨਾਲ ਵਿਤਕਰਾ ਕੀਤਾ ਜਾਣਾ ਮਹਿਸੂਸ ਕਰ ਰਹੇ ਨੇ, ਸਰਕਾਰ ਵਿਰੁੱਧ ਆਵਾਜ਼ ਵੀ ਚੱਕ ਰਹੇ ਨੇ, ਪਰ ਉਹ ਕਹਿ ਰਹੇ ਨੇ ਕਿ ਜਦੋਂ ਵੀ ਅਸੀਂ ਆਵਾਜ਼ ਬੁਲੰਦ ਕਰਦੇ ਹਾਂ, ਸਾਨੂੰ ਜਾਂ ਤਾਂ ਲਾਰੇ ਲਗਾ ਦਿੱਤੇ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ। ਵਾਅਦਿਆਂ ਤੇ ਕੋਈ ਵੀ ਸਰਕਾਰ ਖਰਾ ਨਹੀਂ ਉਤਰੀ, ਚਾਹੇ ਇਸ ਤੋਂ ਪਹਿਲਾਂ ਵਾਲੀ ਸਰਕਾਰ ਹੋਵੇ, ਚਾਹੇ ਹੁਣ ਵਾਲੀ ਸਰਕਾਰ ਹੋਵੇ।
ਜੀ। ਤੁਹਾਡੇ ਯਾਦ ਹੋਣਾ ਪਿੱਛੇ ਜੇ ਭਗਵੰਤ ਮਾਨ ਜੀ, ਹਰਪਾਲ ਚੀਮਾ ਜੀ ਸਾਡੇ ਖਜ਼ਾਨਾ ਮੰਤਰੀ, ਕੁਲਤਾਰ ਸਿੰਘ ਸੰਧਵਾਂ ਜੀ ਸਪੀਕਰ, ਉਹ ਸਾਰੇ ਸ਼੍ਰੀਨਗਰ 'ਚ ਸੀਗੇ।
ਜੀ ਜੀ ਜੀ
ਉਸ ਤੋਂ ਬਾਅਦ ਉੱਥੇ ਜਦੋਂ ਪੱਤਰਕਾਰ ਸਾਡੇ ਗਏ, ਉੱਥੇ ਪੰਜਾਬੀ ਪੱਤਰਕਾਰ ਜਦੋਂ ਗਏ ਤਾਂ ਉਹਨਾਂ ਨੇ ਉੱਥੇ ਦੇ ਲੋਕਲ ਜਿਹੜੇ ਕਸ਼ਮੀਰੀ ਸਿੱਖ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ। ਉੱਥੇ ਜੀ ਦੇਖੋ, ਜਿਹੜਾ ਹੈਗਾ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜਿਹੜੇ ਉਹਨਾਂ ਦਾ ਸ਼ਹੀਦੀ ਦਿਹਾੜਾ 350ਵਾਂ ਜਿਹੜਾ ਉਹ ਮਨਾਇਆ ਜਾ ਰਿਹਾ ਹੈ, ਤੇ ਉਸ ਸਿਲਸਿਲੇ ਦੇ ਵਿੱਚ ਨਗਰ ਕੀਰਤਨ ਉੱਥੋਂ ਆਰੰਭ ਹੋਇਆ।
ਜੀ ਜੀ
ਕੱਲ੍ਹ ਜੰਮੂ ਜੀ ਪਹੁੰਚਿਆ ਸੀ ਸ਼ੁੱਕਰਵਾਰ ਨੂੰ, ਤੇ ਉਸ ਤੋਂ ਅੱਗੇ ਉਹ ਤੁਰ ਰਿਹਾ ਤੇ ਉਹਨੇ ਸ਼੍ਰੀ ਅਨੰਦਪੁਰ ਸਾਹਿਬ ਆਉਣਾ ਜੀ।
ਹੂੰ
ਤੇ ਉੱਥੇ ਜਦੋਂ ਪੱਤਰਕਾਰਾਂ ਨੇ, ਪ੍ਰੈਸ ਨੇ, ਪੰਜਾਬੀ ਪ੍ਰੈਸ ਨੇ ਗੱਲਬਾਤ ਕੀਤੀ ਤਾਂ ਕੁਝ ਗੱਲਾਂ ਉਘੜ ਕੇ ਸਾਹਮਣੇ ਆਈਆਂ।
ਜੀ।
ਤੇ ਉਹ ਕੀ ਸੀਗੀਆਂ ਜੀ? ਉੱਥੇ 2017 ਚ SRO statutory regulatory order ਇਹ ਲਾਗੂ ਕਰਤਾ ਸੀਗਾ ਜੀ 425।
ਜੀ ਜੀ
SRO 425 ਦੇ ਨਾਂ ਤੇ ਮਸ਼ਹੂਰ ਹੈ ਜੀ। ਇਹ 2017 ਚ ਲਾਗੂ ਕੀਤਾ ਗਿਆ ਸੀਗਾ। ਤੇ ਉਹਦੇ ਵਿੱਚ ਕੀ ਹੈਗਾ, ਜਿਹੜੇ ਕਸ਼ਮੀਰੀ ਪੰਡਤ ਸੀਗੇ ਜੀ, ਉਹਨਾਂ ਨੂੰ ਉੱਥੇ ਸਪੈਸ਼ਲ ਜਿਹੜੀ ਸੀ ਰਾਖਵਾਂਕਰਨ ਦਿੱਤਾ ਗਿਆ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਪਹਿਲ ਦਿੱਤੀ ਜਾ ਰਹੀ ਹੈ ਉਸ ਤੋਂ ਬਾਅਦ 2017 ਤੋਂ।
ਜੀ ਹੂੰ
ਤੇ ਔਰ ਇਹ ਗੱਲ ਅਦਾਲਤ ਵੀ ਜਿਹੜੀ ਹੈਗੀ ਆ ਸੁਣਵਾਈਆਂ ਦੌਰਾਨ ਇਹ ਕਲੀਅਰ ਕਰ ਚੁੱਕੀ ਹੈ ਬਈ ਜਿਹੜੇ ਆਮ ਜਿਹੜੇ ਹਿੰਦੂ ਨੇ ਉਹ ਕਸ਼ਮੀਰੀ ਪੰਡਤ ਨਹੀਂ ਹੈਗੇ, ਕਸ਼ਮੀਰੀ ਪੰਡਤ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਜਿਹੜੀ ਸਹੂਲਤ ਹੈਗੀ ਰਾਖਵਾਂਕਰਨ ਦੀ ਤੇ ਨੌਕਰੀਆਂ ਦੇ ਵਿੱਚ ਜਾਂ ਹੋਰ ਜਿਹੜੇ ਉਹਨਾਂ ਨੂੰ ਲੋਨ ਵਗੈਰਾ ਦੇਣ ਵਾਸਤੇ ਜਾਂ ਕਈ ਸਹੂਲਤਾਂ ਹੋਰ ਨੇ।
ਜੀ ਹੂੰ
ਤੇ ਉਹ ਇਸ ਲਈ ਦਿੱਤੀ ਜਾ ਰਹੀ ਹੈ ਵੀ ਜਿਹੜੇ ਉੱਥੇ ਮਾੜੇ ਹਾਲਾਤ ਦੇ ਵਿੱਚ ਵੀ ਉੱਥੇ ਹੀ ਵਸੇ ਰਹੇ, ਇਹ ਉਹਨਾਂ ਨੂੰ ਰਾਖਵਾਂਕਰਨ ਦੇਣਾ ਸਿਰਫ ਕਸ਼ਮੀਰੀ ਪੰਡਤਾਂ ਨੂੰ, ਨਾ ਕਿ ਕਿਸੇ ਆਮ ਮਤਲਬ ਹਿੰਦੂ ਨੂੰ।
ਜੀ
ਇਹ ਬੜਾ ਕਲੀਅਰ ਕੀਤਾ ਹੈ, ਬੜਾ ਡਿਫਰੈਂਸ਼ੀਏਟ ਕੀਤਾ ਹੈ ਜੀ।
ਹੂੰ ਹੂੰ
ਤੇ ਉਹਦੇ ਤਹਿਤ ਹੀ ਜਿਹੜਾ SRO 425 ਹੈਗਾ ਜੀ, ਉਹਦੇ ਤਹਿਤ ਹੀ ਜਿਹੜਾ ਹੈਗਾ ਜਿਹੜੇ ਕਸ਼ਮੀਰੀ ਸਿੱਖ ਨੇ ਉਹ ਕਹਿੰਦੇ ਵੀ ਉਸੇ ਪੈਟਰਨ ਤੇ ਸਾਡੇ ਲਈ ਵੀ, ਸਾਨੂੰ ਵੀ ਇਸ ਧਾਰਾ ਦੇ ਵਿੱਚ ਸ਼ਾਮਲ ਕੀਤਾ ਜਾਵੇ।
ਜੀ
ਤੇ ਇਹ ਜਿਹੜਾ ਸੀਗਾ ਜੀ, ਜਿਹੜੀ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈਗਾ ਉੱਥੇ ਸ਼੍ਰੀਨਗਰ ਦੇ ਵਿੱਚ, ਉਹਦੇ ਜਿਹੜੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਉਹਦੇ ਜਨਰਲ ਸਕੱਤਰ ਨੇ ਗੁਰਮੀਤ ਸਿੰਘ ਬਾਲੀ, ਉਹਨਾਂ ਦਾ ਬਿਆਨ ਆਇਆ ਐਕਚੁਅਲੀ ਇਹ।
ਜੀ ਜੀ
ਤੇ ਉਹਨਾਂ ਦੇ ਬਿਆਨ ਦੇ ਆਧਾਰ ਦੇ ਉੱਪਰ ਹੀ ਇਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਵੀ ਉੱਥੇ ਜਿਹੜੇ ਕਸ਼ਮੀਰੀ ਸਿੱਖ ਨੇ ਉਹਨਾਂ ਨੂੰ ਉੱਥੇ ਜਦੋਂ ਰਾਖਵਾਂਕਰਨ ਨਹੀਂ ਮਿਲਦਾ ਤਾਂ ਉਹਨਾਂ ਨੂੰ ਬਾਹਰ ਜਾਣਾ ਪੈਂਦਾ, ਉਹਨਾਂ ਨੂੰ ਉੱਥੇ ਹਿਜਰਤ ਕਰਨੀ ਪੈਂਦੀ ਹੈ, ਮਾਈਗ੍ਰੇਸ਼ਨ ਕਰਨੀ ਪੈਂਦੀ ਹੈ, ਕਿਸੇ ਹੋਰ ਜਿਹੜੇ ਦੇਸ਼ ਦੇ ਕਿਸੇ ਹੋਰ ਕੋਨੇ 'ਚ ਜਾਣਾ ਪੈਂਦਾ।
ਜੀ
ਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ ਜੀ।
ਜੀ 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 ਗੱਲ ਇੱਕ ਵਾਰ ਫੇਰ ਸ਼ਹੀਦੀ ਜਿਹੜੇ ਸਮਾਗਮ ਹੈ ਉਹਨਾਂ ਨੂੰ ਲੈ ਕੇ ਕਰਾਂਗੇ।
ਜੀ
ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਵੈਬਸਾਈਟ ਤੇ ਐਪ ਲਾਂਚ ਕੀਤੀ ਗਈ ਹੈ। ਇੰਗਲਿਸ਼ ਤੇ ਪੰਜਾਬੀ ਵਿੱਚ ਇਹ ਐਪ ਹੈ। ਇਸ ਵਿੱਚ ਜਿਹੜੀ ਸੰਗਤ ਹੈ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਔਕੜ ਨਾ ਆਵੇ, ਉਹਨਾਂ ਨੂੰ ਸਮਝਾਉਣ ਵਾਸਤੇ, ਜਾਣਕਾਰੀ ਦੇਣ ਵਾਸਤੇ ਇਹ ਮੋਬਾਈਲ ਐਪ ਤੇ ਵੈਬਸਾਈਟ ਲਾਂਚ ਕੀਤੀ ਗਈ ਹੈ। ਆਪਣੇ ਆਪ ਵਿੱਚ ਇੱਕ ਨਿਵੇਕਲਾ ਤੇ ਵੱਡਾ ਕਦਮ ਹੈ, ਕਿਉਂਕਿ ਅਨੰਦਪੁਰ ਸਾਹਿਬ ਵੱਡੀ ਗਿਣਤੀ ਸੰਗਤ ਨੇ ਪਹੁੰਚਣਾ ਹੈ। ਜਿਸ ਤਰੀਕੇ ਨਾਲ ਪ੍ਰੋਗਰਾਮ ਉਲੀਕੇ ਗਏ ਨੇ, ਦੇਸ਼ ਵਿਦੇਸ਼ ਤੋਂ ਕਰੋੜਾਂ ਦੀ ਗਿਣਤੀ ਵਿੱਚ ਸੰਗਤ ਅਨੰਦਪੁਰ ਸਾਹਿਬ ਪਹੁੰਚੇਗੀ, ਨਤਮਸਤਕ ਹੋਵੇਗੀ।
ਜੀ, ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਜੀ। ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੇ ਤੌਰ ਤੇ ਮਨਾ ਰਹੀ ਹੈ, ਦਿੱਲੀ 'ਚ ਵੱਖਰਾ ਮਨਾਇਆ ਜਾ ਰਿਹਾ ਤੇ ਇਕਜੁੱਟ ਹੋ ਕੇ ਨਹੀਂ ਮਨਾਇਆ ਜਾ ਰਿਹਾ।
ਜੀ
ਇਹ ਥੋੜ੍ਹੀ ਮੰਦਭਾਗੀ ਗੱਲ ਹੈ ਮੈਨੂੰ ਲੱਗਦਾ ਹੈ।
ਹੂੰ ਹੂੰ
ਤੇ ਪੰਜਾਬ ਸਰਕਾਰ ਆਪਣੇ ਪੱਧਰ ਤੇ ਇਹ ਕਰ ਰਹੀ ਹੈ ਜੀ, ਤੇ ਚੰਗੀ ਗੱਲ ਹੈ ਜੀ।
ਜੀ ਜੀ ਜੀ
1 ਕਰੋੜ ਸ਼ਰਧਾਲੂਆਂ ਦੀ ਪੁੱਜਣ ਦੀ ਉਮੀਦ ਹੈ ਜੀ ਸ਼੍ਰੀ ਅਨੰਦਪੁਰ ਸਾਹਿਬ।
ਜਿੱਥੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀਗੀ। ਗੁਰੂ ਸਾਹਿਬ ਗੁਰੂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੇ ਵਿੱਚ ਖਾਲਸਾ ਪੰਥ ਸਾਜਿਆ ਸੀਗਾ ਜੀ, ਤੇ ਉੱਥੇ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਰਹਿੰਦੇ ਸੀਗੇ, ਤੇ ਉੱਥੇ ਹੀ ਜਿਹੜੇ ਭਾਈ ਜੈਤਾ ਜੀ ਜਿਹੜਾ ਸੀਸ ਲੈ ਕੇ ਆਏ ਸੀਗੇ, ਤੁਹਾਡੇ ਯਾਦ ਹੋਣਾ, ਤੇ ਉੱਥੇ ਹੀ ਸਾਰੇ ਪ੍ਰੋਗਰਾਮ ਹੋਣੇ ਨੇ ਜੀ। ਤੇ ਆਪਣਾ ਹੁਣ ਬਸ ਆ 24 ਤਰੀਕ ਨੂੰ ਸ਼ੁਰੂ ਹੋ ਜਾਣਾ ਜੀ, ਆਪਣਾ ਸੈਸ਼ਨ ਵੀ ਸ਼ੁਰੂ ਹੋਣਾ, ਜਿਹੜਾ ਪਹਿਲੀ ਵਾਰੀ ਹੋਣਾ, ਪਹਿਲੀ ਵਾਰੀ ਇਸ ਤਰ੍ਹਾਂ ਵੀ ਚੰਡੀਗੜ੍ਹ ਰਾਜਧਾਨੀ ਜਿਹੜੀ ਹੈਗੀ ਪੰਜਾਬ ਦੀ, ਤੇ ਉਸ ਤੋਂ ਬਾਹਰ ਪਹਿਲੀ ਵਾਰੀ ਕਿਤੇ ਇਹ ਸੈਸ਼ਨ ਹੋ ਰਿਹਾ ਜੀ।
ਜੀ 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 ਜੀ।
ਜੀ
ਤੇ ਨਸ਼ਿਆਂ ਦਾ ਮੁੱਦਾ ਇਸ ਵੇਲੇ ਪੂਰੇ ਸੂਬੇ ਹੀ ਨਹੀਂ, ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਹਾਵੀ ਹੈ। ਇਸ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਸਖਤ ਹੋਇਆ। ਉਹਨਾਂ ਨੇ ਪੰਜਾਬ ਸਰਕਾਰ ਤੋਂ ਸਵਾਲ ਕੀਤੇ ਨੇ ਕਿ ਨਸ਼ਿਆਂ ਦੀ ਰੋਕਥਾਮ ਲਈ ਸਰਕਾਰ ਵੱਲੋਂ ਕੀ ਕੁਝ ਕੀਤਾ ਗਿਆ, ਕੀ ਕੁਝ ਉਪਰਾਲੇ ਕੀਤੇ ਗਏ ਨੇ, ਕਿਉਂਕਿ ਜਿਸ ਤਰੀਕੇ ਨਾਲ ਨਸ਼ਿਆਂ ਕਾਰਨ ਜਿਹੜੇ ਨੌਜਵਾਨ ਹੈ ਉਹਨਾਂ ਦੀ ਜਾਨ ਜਾ ਰਹੀ ਹੈ, ਉਸ ਦੀ ਗਿਣਤੀ ਵਿੱਚ ਬੀਤੇ ਸਮੇਂ ਦੌਰਾਨ ਵਾਧਾ ਹੋਇਆ। ਬੇਸ਼ੱਕ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਛੇੜੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵੀ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ, ਪਰ ਹਾਈ ਕੋਰਟ ਸਰਕਾਰ ਤੋਂ ਇਹ ਜਾਣਨਾ ਚਾਹੁੰਦਾ ਹੈ ਕਿ ਕੀ ਕੁਝ ਉਪਰਾਲੇ ਹੁਣ ਤੱਕ ਕੀਤੇ ਗਏ ਨੇ, ਕਿੰਨੇ ਕੁ ਲਾਹੇਵੰਦ ਨੇ, ਅੱਗੇ ਦੀ ਸਰਕਾਰ ਦੀ ਕੀ ਵਿਉਂਤ ਬਣਦੀ ਹੈ।
ਜੀ ਬਿਲਕੁਲ, ਇਹ ਹਾਈ ਕੋਰਟ ਨੇ ਸੁਣਵਾਈ ਕੀਤੀ, ਥੋੜਾ ਸਖਤੀ ਵੀ ਦਿਖਾਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ।
ਜੀ
ਅਸਲ 'ਚ ਵਿਵੇਕ ਜੀ, ਇਹ ਮਾਮਲਾ ਉਹ ਹੈ ਮਾਨਸਾ ਦੇ ਬਰੇਟਾ ਦਾ, ਜਿਹੜਾ ਉਹ ਮਾਮਲਾ ਹੈਗਾ ਜਿਹੜੇ ਮਾਪਿਆਂ ਨੇ ਨਸ਼ਾ ਲੈਣ ਵਾਸਤੇ ਆਪਣੇ ਬੱਚੇ ਨੂੰ ਵੇਚ ਦਿੱਤਾ ਸੀ, ਉਹ ਮਾਮਲਾ ਹੈਗਾ ਅਸਲ ਦੇ ਵਿੱਚ।
ਜੀ ਜੀ
ਤੇ ਉਹਦੇ ਲਈ ਪੁੱਛਿਆ ਹੈਗਾ, ਤੇ ਇਹ ਮਾਮਲਾ ਦਰਜ ਕਰਵਾਇਆ ਸੀਗਾ ਜੀ ਸਪੋਰਟਸ ਅਥਾਰਟੀ ਦੇ ਸਾਬਕਾ ਬਾਕਸਿੰਗ ਕੋਚ ਲਾਭ ਸਿੰਘ ਜੀ ਨੇ।
ਜੀ
ਤੇ ਜਿਹੜਾ ਬੱਚਾ ਹੈਗਾ ਹੁਣ ਉਹ ਬਾਲ ਸੰਭਾਲ ਕੇਂਦਰ ਦੇ ਵਿੱਚ ਹੈਗਾ ਤੇ ਮਾਪੇ ਜੁਡੀਸ਼ੀਅਲ ਹਿਰਾਸਤ 'ਚ ਨੇ ਜੀ।
ਜੀ
ਤੇ ਇਹਦੀ 10 ਦਸੰਬਰ ਨੂੰ ਅਗਲੀ ਸੁਣਵਾਈ ਹੈ, ਤੇ ਹਾਈ ਕੋਰਟ ਨੇ ਸਖਤ ਹਦਾਇਤ ਕੀਤੀ ਹੈ ਵੀ ਇਸ ਮਾਮਲੇ ਦੇ ਇਕੱਲੇ-ਇਕੱਲੇ ਪੈਰੇ ਦਾ ਜਵਾਬ ਦਿੱਤਾ ਜਾਵੇ, ਜਿਹੜਾ ਕਿ ਹਾਈ ਕੋਰਟ ਨੂੰ ਨਹੀਂ ਮਿਲਿਆ ਜੀ।
ਹੂੰ
ਇਹ ਸੱਚਮੁੱਚ ਬੜੀ ਮੰਦਭਾਗੀ ਗੱਲ ਹੈ ਕਿ ਜਿਹੜੀਆਂ ਦੇਸ਼ ਵਿਰੋਧੀ, ਸਾਡੇ ਪੰਜਾਬ ਵਿਰੋਧੀ ਤਾਕਤਾਂ ਨੇ, ਉਹ ਸਾਨੂੰ ਕਮਜ਼ੋਰ ਕਰਨ ਵਾਸਤੇ, ਸਾਡੇ ਖਿੱਤੇ ਨੂੰ ਕਮਜ਼ੋਰ ਕਰਨ ਵਾਸਤੇ ਨਸ਼ਿਆਂ ਦੀ ਤੇ ਜਿਹੜੇ ਹਥਿਆਰਾਂ ਦੀ ਸਮਗਲਿੰਗ ਕਰਕੇ ਉਹ ਸਾਨੂੰ ਕਮਜ਼ੋਰ ਕਰ ਰਹੀਆਂ ਨੇ।
ਹੂੰ
ਸਾਡੀਆਂ ਘੱਟੋ ਘੱਟ ਵੀ 2-3 ਪੀੜ੍ਹੀਆਂ ਨੇ ਜਿਹੜੀਆਂ ਇਹਨਾਂ ਨਸ਼ਿਆਂ ਦੀ ਭੇਟ ਚੜ੍ਹ ਚੁੱਕੀਆਂ ਨੇ, ਤੇ ਇਹਦੇ ਲਈ ਹੀ ਜਿਹੜਾ ਤੁਸੀਂ ਦੱਸਿਆ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਹ ਮੁਹਿੰਮ ਸ਼ੁਰੂ ਕੀਤੀ ਗਈ ਸੀ ਜੀ।
ਜੀ ਹੂੰ ਜੀ ਜੀ ਬਿਲਕੁਲ, ਨੌਜਵਾਨ ਸਾਡੇ ਹੁਣ ਸੂਝਵਾਨ ਨੇ, ਸੋਸ਼ਲ ਮੀਡੀਆ ਉਹਨਾਂ ਤੱਕ ਪਹੁੰਚ ਕਰਦਾ ਹੈ।
ਜੀ
ਜਿਸ ਤਰੀਕੇ ਨਾਲ ਨਸ਼ਿਆਂ ਵਿਰੁੱਧ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਨੌਜਵਾਨਾਂ ਨੂੰ ਵੀ ਸੇਧ ਲੈਣ ਦੀ ਜ਼ਰੂਰਤ ਹੈ ਤਾਂ ਜੋ ਇਸ ਜਿਹੜੀ ਨਾਮੁਰਾਦ ਨਸ਼ਿਆਂ ਦੀ ਆਦਤ ਹੈ ਉਸ ਤੋਂ ਦੂਰ ਰਹਿਣ ਤੇ ਆਪਣੇ ਆਪ ਨੂੰ ਬਚਾਉਣ, ਤਾਂ ਹੀ ਦੇਸ਼ ਦਾ, ਸੂਬੇ ਦਾ ਭਵਿੱਖ ਰੋਸ਼ਨ ਹੋਵੇਗਾ।
ਜੀ।
ਅਗਲੀ ਖਬਰ ਵੱਲ ਵਧਾਂਗੇ। ਖਬਰ ਨਿਊਜ਼ੀਲੈਂਡ ਤੋਂ ਹੈ। ਨਿਊਜ਼ੀਲੈਂਡ ਦੀ ਜਿਹੜੀ ਸਿਟੀਜ਼ਨਸ਼ਿਪ ਹੈ, ਨਾਗਰਿਕਤਾ ਹੈ, ਉਸ ਨੂੰ ਲੈਣਾ ਹੁਣ ਮਹਿੰਗਾ ਹੋ ਗਿਆ। ਕਰੀਬ 22 ਸਾਲਾਂ ਬਾਅਦ ਇਸ ਦੀ ਜਿਹੜੀ ਫੀਸ ਹੁੰਦੀ ਹੈ ਉਸ ਵਿੱਚ ਵਾਧਾ ਕੀਤਾ ਗਿਆ, 19% ਦਾ ਵਾਧਾ ਕੀਤਾ ਗਿਆ। ਕਿਤੇ ਨਾ ਕਿਤੇ ਉਹ ਜਿਹੜੇ ਨਾਗਰਿਕ, ਵਿਦੇਸ਼ੀ ਨਾਗਰਿਕ ਨਿਊਜ਼ੀਲੈਂਡ ਦੀ ਨਾਗਰਿਕਤਾ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਆਉਂਦੇ ਦਿਨਾਂ ਵਿੱਚ ਜ਼ਿਆਦਾ ਭੁਗਤਾਨ ਕਰਨਾ ਪਵੇਗਾ। ਵੱਡੀ ਗੱਲ ਇਹ ਵੀ ਹੈ ਕਿ ਕੈਨੇਡਾ, ਆਸਟ੍ਰੇਲੀਆ ਤੋਂ ਬਾਅਦ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ, ਉਹ ਨਿਊਜ਼ੀਲੈਂਡ ਦਾ ਰੁਖ ਕਰ ਰਹੇ ਨੇ।
ਜੀ, ਬਿਲਕੁਲ ਬਿਲਕੁਲ ਸਹੀ ਤੁਸੀਂ ਇਹ ਗੱਲ ਫੜੀ ਹੈ। ਯੂਰੋਪੀਅਨ ਕੰਟਰੀਜ਼ ਨਾਲੋਂ ਵੀ ਜ਼ਿਆਦਾ ਜਿਹੜਾ ਹੈਗਾ ਆਸਟ੍ਰੇਲੀਆ ਤੇ ਨਿਊਜ਼ੀਲੈਂਡ, ਜਿਹੜੇ ਗੁਆਂਢੀ ਦੋਨੇ ਦੇਸ਼ ਨੇ, ਸਾਊਥ ਹੈਮੀਸਫੀਅਰ ਜਿਹੜਾ ਦੱਖਣੀ ਗੋਲਾਰਧ ਦੇ ਵਿੱਚ ਇਹ ਦੇਸ਼ ਨੇ, ਤੇ ਇੱਥੇ ਜਾਣਾ ਪਸੰਦ ਕਰਦੇ ਆ। ਤੇ ਉੱਥੇ ਜੇ ਦੱਸ ਦਈਏ ਅਸੀਂ ਵੀ ਉੱਥੇ ਦਾ ਜਿਹੜਾ ਮੌਸਮ ਹੈ ਸਾਡੇ ਨਾਲੋਂ ਬਿਲਕੁਲ ਉਲਟ ਹੈਗਾ ਜੀ। ਜਿਵੇਂ ਅੱਜ ਇੱਥੇ ਸਾਡੇ ਸਰਦੀ ਹੋਣ ਸ਼ੁਰੂ ਹੋ ਰਹੀ ਹੈ, ਉੱਥੇ ਭਾਰੀ ਗਰਮੀ ਸ਼ੁਰੂ ਹੋ ਗਈ ਹੈ, ਕਿਉਂਕਿ ਜਿਹੜਾ ਤਾਂ ਸੂਰਜ ਜਿਹੜਾ ਹੈਗਾ ਉਹ ਆਪਣੇ ਸਾਡੇ ਵੱਲੋਂ ਦੂਰ ਚਲਾ ਗਿਆ, ਪਰਲੇ ਪਾਸੇ ਚਲਾ ਗਿਆ, ਦੱਖਣੀ ਜਿਹੜਾ ਧਰਤੀ ਦਾ ਜਿਹੜਾ ਹੈਗਾ ਉਹ ਝੁਕਾਅ ਉਧਰ ਚਲਾ ਗਿਆ। ਤੇ ਇਹ ਉੱਥੇ 25 ਦਸੰਬਰ ਨੂੰ ਬੜਾ ਇੱਕ ਜਨਰਲ ਨੌਲੇਜ ਦਾ ਸਵਾਲ ਹੁੰਦਾ ਹੈ ਵੀ ਕਿਹੜੇ ਦੇਸ਼ ਦੇ ਵਿੱਚ ਜੀ ਕ੍ਰਿਸਮਸ ਮਨਾਇਆ ਜਾਂਦਾ ਹੈਗਾ ਗਰਮੀਆਂ ਦੇ ਵਿੱਚ, ਤਾਂ ਇਹ ਆਸਟ੍ਰੇਲੀਆ, ਨਿਊਜ਼ੀਲੈਂਡ ਇਸ ਦਾ ਜਵਾਬ ਹੈ ਜੀ। ਤੇ ਉੱਥੇ ਹੁਣ ਜਿਹੜੀ ਅਸੀਂ ਗੱਲ ਜਿਹੜੀ ਕਰ ਰਹੇ ਹਾਂ, ਉਹਦੇ ਵਿੱਚ ਇਹ ਹੈਗਾ ਜੀ ਬਈ 19% ਵਾਧਾ ਹੋਇਆ 22 ਸਾਲਾਂ ਬਾਅਦ ਤੁਸੀਂ ਦੱਸਿਆ। ਇਹਦੇ ਵਿੱਚ ਪਹਿਲਾਂ $470 ਹੁੰਦਾ ਸੀ ਜੀ ਜਿਹੜੀ ਫੀਸ, ਹੁਣ 560 ਰੁਪਏ ਕਰਤੀ ਡਿਪਾਰਟਮੈਂਟ ਆਫ ਇੰਟਰਨਲ ਅਫੇਅਰਸ।
$560 ਜੀ।
ਜੀ, $560 ਕਰ ਦਿੱਤੀ ਗਈ। ਤੇ ਬੱਚਿਆਂ ਲਈ ਜਿਹੜੀ ਫੀਸ ਹੁੰਦੀ ਸੀ $235, ਉਹ 280 ਕਰ ਦਿੱਤੀ ਗਈ। ਤੇ ਕਿਉਂਕਿ ਪੰਜਾਬੀਆਂ ਨੂੰ ਪਸੰਦ ਹੈਗੇ ਇਹ ਸਾਰੇ ਦੇਸ਼, ਤੇ ਉਹਨਾਂ ਦੀ ਜਾਣਕਾਰੀ ਲਈ ਅਸੀਂ ਇੱਥੇ ਇਸ ਖਬਰ ਨੂੰ ਲਿਆ ਜੀ।
ਜੀ ਜੀ ਜੀ। ਗੱਲ ਹੁਣ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ। ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਨੂੰ ਲੈ ਕੇ ਜਿੱਥੇ ਵਿਦਿਆਰਥੀ ਪ੍ਰਦਰਸ਼ਨ ਕਰ ਰਹੇ ਨੇ, ਤਾਂ ਦੂਜੇ ਪਾਸੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ। ਤੇ ਸੈਨੇਟ ਦੀ ਜਿਹੜੀ ਚੋਣ ਹੋਣੀ ਹੈ, ਰਜਿਸਟਰਾਰ ਨੇ ਚਾਂਸਲਰ ਨੂੰ ਆਪਣੀ ਰਿਪੋਰਟ ਸੌਂਪ ਦਿੱਤੀ ਹੈ ਤੇ ਵਿਦਿਆਰਥੀ ਹੁਣ ਇਸ ਉਡੀਕ ਵਿੱਚ ਨੇ ਕਿ ਕਦੋਂ ਇਹਨਾਂ ਚੋਣਾਂ ਦਾ ਐਲਾਨ ਕੀਤਾ ਜਾਂਦਾ ਹੈ, ਕੌਣ-ਕੌਣ ਇਸ ਵਿੱਚ ਸ਼ਾਮਲ ਹੋਵੇਗਾ, ਇਹ ਸਾਰਾ ਕੁਝ ਚੋਣਾਂ ਦੇ ਐਲਾਨ ਤੇ ਹੀ ਪਤਾ ਲੱਗੇਗਾ।
ਜੀ, ਜਿਹੜਾ ਪੰਜਾਬ ਬਚਾਓ ਮੋਰਚਾ ਹੈ ਜੀ, ਉਹਨਾਂ ਨੇ ਡੈਡਲਾਈਨ ਦਿੱਤੀ ਹੈ 26 ਨਵੰਬਰ ਤੇ ਉਸ ਤੋਂ ਪਹਿਲਾਂ ਪਹਿਲਾਂ ਸ਼ੁੱਕਰਵਾਰ ਨੂੰ ਜਿਹੜੇ ਹੈਗੇ ਆ ਵਾਈਸ ਪ੍ਰੈਜ਼ੀਡੈਂਟ ਆਫ ਰਾਧਾ ਕ੍ਰਿਸ਼ਨ, ਜਿਹੜੇ ਆਪਣੇ ਇੰਡੀਆ ਦੇ ਸੀਪੀ ਰਾਧਾ ਕ੍ਰਿਸ਼ਨਨ, ਉਹਨਾਂ ਨੂੰ ਵਾਈਪੀ ਵਰਮਾ ਜੀ ਨੇ ਜਿਹੜੀ ਹੈਗੀ ਆ ਰਿਪੋਰਟ ਇਹ ਸੌਂਪੀ ਹੈ ਵੀ ਕਿਸ ਤਰ੍ਹਾਂ ਆਪਾਂ ਨੇ ਸੈਨੇਟ ਦੀਆਂ ਇਲੈਕਸ਼ਨ ਕਰਨੀਆਂ ਨੇ, ਤੇ ਭਰੋਸਾ ਵੀ ਦਵਾਇਆ ਰਾਸ਼ਟਰਪਤੀ ਜੀ ਨੇ, ਉਪ ਰਾਸ਼ਟਰਪਤੀ ਜੀ ਨੇ ਵੀ ਛੇਤੀ ਇਲੈਕਸ਼ਨ ਹੋ ਜਾਣਗੇ। ਪੰਜਾਬ ਬਚਾਓ ਮੋਰਚਾ ਨੇ ਜਿਹੜਾ 26 ਨਵੰਬਰ ਦਾ ਦਿੱਤਾ ਹੈ, ਉਹਦੇ ਵਿੱਚ ਪੀਯੂ ਪੂਰੀ ਤਰ੍ਹਾਂ ਬੰਦ ਰੱਖਣ ਦਾ ਜਿਹੜੀ ਹੈਗੀ ਹੈ ਇੱਕ ਵਾਰੀ ਜਿਹੜੇ ਉਹਨਾਂ ਨੇ ਆਪਣਾ ਪ੍ਰੋਗਰਾਮ ਦਾ ਐਲਾਨ ਕੀਤਾ ਵੀ ਪ੍ਰਸ਼ਾਸਨਿਕ ਕੰਮ ਵੀ ਠੱਪ ਕੀਤਾ ਜਾਊਗਾ, ਜਿਹੜੀਆਂ ਇਮਤਿਹਾਨ ਵਗੈਰਾ ਹੋ ਰਹੇ ਨੇ ਕਿਸੇ ਵੀ ਤਰ੍ਹਾਂ ਦੇ ਵੀ ਉਹਨਾਂ ਨੂੰ ਠੱਪ ਕੀਤਾ ਜਾਊਗਾ। ਤੇ ਨਾਲ ਜਿਹੜੇ ਸੀਗੇ ਵੀਸੀ, ਜਿਹੜੇ ਵਾਈਸ ਚਾਂਸਲਰ ਰੇਨੂ ਵਿਗ, ਜਨਵਰੀ 2023 ਦੇ ਵਿੱਚ ਉਹ ਨਿਯੁਕਤ ਹੋਏ ਸੀਗੇ ਜੀ।
ਉਹ ਵੀ ਸ਼ੁੱਕਰਵਾਰ ਦੀ ਮੀਟਿੰਗ ਦੇ ਵਿੱਚ ਉਪ ਰਾਸ਼ਟਰਪਤੀ ਜੀ ਨੂੰ ਮਿਲੇ ਸੀਗੇ, ਰਜਿਸਟਰਾਰ ਜਿਹੜੇ YP Verma ਦੇ ਨਾਲ ਹੀ ਸੀਗੇ ਜੀ।
ਜੀ ਜੀ
ਤੇ ਇਹ ਵੀ ਹੁਣ ਸਮਝ ਲਓ ਵੀ ਜਦੋਂ ਵਾਪਸ ਲੈ ਲਿਆ ਹੁਣ ਸਾਰਾ ਗਵਰਨਮੈਂਟ ਨੇ, ਤੇ ਇਹਦੇ ਪਿੱਛੇ ਕੁਝ ਸਿਆਸੀ ਪਾਰਟੀਆਂ ਵੀ ਚਲੀਆਂ ਗਈਆਂ ਤੇ ਉਹ ਪਿੱਛੇ ਕਿਸਾਨ ਯੂਨੀਅਨਾਂ ਨੇ ਵੀ ਉਹਨਾਂ ਨੂੰ, ਸਟੂਡੈਂਟਸ ਨੂੰ ਜਿਹੜਾ ਸਮਰਥਨ ਦਿੱਤਾ ਹੋਇਆ, ਯਾਨੀ ਕਿ ਕਿਸੇ ਤਰੀਕੇ ਦਾ ਰਾਜਨੀਤੀਕਰਨ ਹੋ ਗਿਆ ਹੈਗਾ ਜੀ, ਜਿਹੜਾ Politics ਵਿੱਚ ਆ ਕੇ ਐਂਟਰ ਹੋ ਗਈ ਹੈ।
ਜੀ ਜੀ
ਤੇ ਉਹਦੇ ਲਈ ਹੁਣ ਸਟੂਡੈਂਟਸ ਜਿਹੜੇ ਹੈਗੇ ਆ ਲੇਕਿਨ ਆਪਣੇ ਮਾਮਲਿਆਂ ਦੇ ਵਿੱਚ ਦ੍ਰਿੜ ਨੇ, ਤੇ ਦੇਖਦੇ ਆ ਜੀ ਹੁਣ ਕੀ ਹੁੰਦਾ। ਜੇ ਸੈਨੇਟ ਚੋਣਾਂ ਦਾ ਐਲਾਨ ਹੋ ਜਾਵੇ ਤਾਂ ਇਹ ਰੇੜਕਾ ਖਤਮ ਹੋ ਜਾਏਗਾ ਜੀ।
ਬਿਲਕੁਲ ਬਿਲਕੁਲ, ਉਹ ਤਸਵੀਰ ਸਾਫ਼ ਹੋ ਜਾਵੇਗੀ ਜਿਸ ਨੂੰ ਲੈ ਕੇ ਇੱਕ ਸ਼ੱਕ ਜਿਹਾ ਬਣਿਆ ਹੋਇਆ ਹੈ, ਇੱਕ ਜਿਹੜੀ ਸੰਭਾਵਨਾ ਬਣੀ ਹੋਈ ਹੈ ਵਿਦਿਆਰਥੀਆਂ ਦੇ ਮਨਾਂ ਵਿੱਚ ਵੀ ਇਹ ਹੈ ਕਿ ਪੰਜਾਬ ਦੀ ਹਿੱਸੇਦਾਰੀ ਇਸ ਵਿੱਚ ਘੱਟ ਨਹੀਂ ਹੋਣੀ ਚਾਹੀਦੀ। ਵੱਖ-ਵੱਖ ਸਿਆਸੀ ਆਗੂਆਂ ਵੱਲੋਂ ਵੀ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਸੈਨੇਟ ਚੋਣਾਂ ਦਾ ਐਲਾਨ ਕਦੋਂ ਤੱਕ ਹੁੰਦਾ। ਫਿਲਹਾਲ ਇੱਕ ਵਾਰ ਫੇਰ ਰੁਖ ਕਰਾਂਗੇ ਹਾਈ ਕੋਰਟ ਦਾ। ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਜਿਹੜੇ ਪੰਜਾਬ ਬਿਜਲੀ ਨਿਗਮ ਹੈ ਉਸ 'ਚ ਬਾਹਰੀ ਦਖਲ ਬੰਦ ਹੋਣਾ ਚਾਹੀਦਾ ਹੈ। ਮਾਮਲਾ ਇੱਕ ਅਹੁਦੇ ਨੂੰ ਲੈ ਕੇ ਹੈ, ਇੱਕ ਵਿਅਕਤੀ ਤਿੰਨ ਅਹੁਦਿਆਂ ਤੇ ਡਟਿਆ ਹੋਇਆ ਹੈ ਜਾਂ ਉਸ ਦੀ ਨਿਯੁਕਤੀ ਕੀਤੀ ਗਈ ਹੈ। ਇਸੇ ਨੂੰ ਲੈ ਕੇ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਜਿਹੜਾ ਬਾਹਰੀ ਦਖਲ ਹੈ ਉਹ ਬੰਦ ਹੋਣਾ ਚਾਹੀਦਾ ਹੈ। ਮਹਿਤਾਬ ਜੀ, ਆਖਰ ਕੀ ਹੈ ਪੂਰਾ ਮਾਮਲਾ ਜਿਸ ਨੂੰ ਲੈ ਕੇ ਹਾਈ ਕੋਰਟ ਨੂੰ ਇਹ ਕਹਿਣਾ ਪਿਆ?
ਜੀ, PSPCL ਦੇ ਜਿਹੜੇ ਪੰਜਾਬ ਦੇ ਜਿਹੜੇ ਤੁਹਾਨੂੰ ਪਤਾ ਵੀ ਉਹ ਹੈਗੇ ਆ ਚੇਅਰਮੈਨ ਨੇ, ਤੇ ਪੰਜਾਬ ਟਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਇਹ ਦੂਜਾ ਅਦਾਰਾ ਜੀ, ਤੇ ਤੀਜੇ ਉਹ ਪ੍ਰਿੰਸੀਪਲ ਸਕੱਤਰ ਵੀ ਨੇ ਪੰਜਾਬ ਦੇ ਪਾਵਰ ਦੇ, ਤੇ ਮਤਲਬ ਤਿੰਨ ਥਾਵਾਂ ਦੇ ਉੱਪਰ ਜਿਹੜਾ ਹੈਗਾ ਇਹ ਇੱਕੋ ਹੀ ਵਿਅਕਤੀ ਹੈ, ਤੇ ਇਹਦੇ ਲਈ ਜਿਹੜਾ ਹੈਗਾ ਨੈਚੁਰਲੀ ਸਵਾਲ ਉੱਠਣੇ ਸੁਭਾਵਿਕ ਨੇ ਜੀ।
ਜੀ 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 ਜੀ
ਤੇ ਹੁਣ ਇਹ ਵੀ ਸਵਾਲ ਹੈਗਾ ਵੀ ਇਸ ਅਹੁਦੇ ਤੇ IAS ਨੂੰ ਹੀ ਕਿਉਂ ਲਾਇਆ ਜਾਂਦਾ ਹੈ, ਪ੍ਰਸ਼ਾਸਨਿਕ ਅਧਿਕਾਰੀ ਨੂੰ ਕਿਉਂ ਲਾਇਆ ਜਾਂਦਾ, ਕਿਸੇ ਜਿਹੜਾ ਵਿਭਾਗੀ ਜਿਹੜੇ ਅਧਿਕਾਰੀ ਨੇ ਜੀ ਟੈਕਨੀਕਲ, ਉਹਨਾਂ ਨੂੰ ਲਾਇਆ ਜਾਣਾ ਚਾਹੀਦਾ।
ਹਾਂ, ਟੈਕਨੀਕਲ। ਜੀ ਜੀ
ਤੇ ਇਹ ਕਈ ਵੱਡੇ ਸਵਾਲ ਨੇ ਜੀ, ਜਿਹੜੇ ਬਹੁਤ ਕੁਝ ਹੈਗਾ ਜੀ ਜਿਹੜਾ ਹਜੇ ਬੇਨਿਯਮੀਆਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਇਹਦਾ ਫੈਸਲਾ ਤਾਂ ਖੈਰ ਅਦਾਲਤ ਹੀ ਕਰੇਗੀ, ਲੇਕਿਨ ਜੇ ਕਥਿਤ ਬੇਨਿਯਮੀਆਂ ਹੁੰਦੀਆਂ ਨੇ ਤਾਂ ਉਹਦਾ ਨਿਬੇੜਾ ਹੋਣਾ ਚਾਹੀਦਾ ਜੀ।
ਜੀ ਜੀ ਤੇ ਸੂਬੇ ਵਿੱਚ ਨਿਵੇਸ਼ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਯਤਨਸ਼ੀਲ ਹੈ। ਇਸ ਨੂੰ ਲੈ ਕੇ ਮੁੱਖ ਮੰਤਰੀ ਵੱਲੋਂ ਕਈ ਐਲਾਨ ਕੀਤੇ ਗਏ ਨੇ, ਕਈ ਉਪਰਾਲੇ ਕੀਤੇ ਗਏ ਨੇ। ਨਿਵੇਸ਼ਕਾਂ ਨੂੰ ਇੱਕੋ ਛੱਤ ਹੇਠ 173 ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ ਤਾਂ ਜੋ ਉਹਨਾਂ ਨੂੰ ਨਿਵੇਸ਼ ਕਰਨ ਵਿੱਚ ਕੋਈ ਔਕੜ ਨਾ ਆਵੇ ਜਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਮੁਸ਼ਕਲ ਹੈ ਉਸ ਦਾ ਸਾਹਮਣਾ ਨਾ ਕਰਨਾ ਪਵੇ।
ਜੀ, ਇਹ ਚੰਗੀ ਗੱਲ ਹੈ ਜੀ ਵੀ ਹੁਣ ਕਿਸੇ ਟਾਈਮ ਦੇਖੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾਅਵਾ ਕਰਦੇ ਹੁੰਦੇ ਸੀਗੇ ਬਈ ਸਾਡੇ ਕੋਲ ਜਿਹੜਾ ਹੈਗਾ ਗੁਜਰਾਤ ਦੇ ਵਿੱਚ ਜ਼ਿਆਦਾ ਜਿਹੜਾ ਨਿਵੇਸ਼ ਹੈਗਾ ਬਾਹਰੋਂ ਲੋਕ ਆ ਕੇ NRI ਕਰਦੇ ਆ, ਤੇ ਲੇਕਿਨ ਹੁਣ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਇੱਕੋ ਹੀ ਖਿੜਕੀ ਤੋਂ ਇੱਕੋ ਹੀ ਪੈਨ, ਇਹ ਇੱਕੋ ਖਿੜਕੀ ਤੇ ਵਨ ਵਿੰਡੋ ਤੇ ਵਨ ਪੈਨ, ਵੀ ਇੱਕੋ ਹੀ ਸਿੰਗਲ ਪੈਨ, ਵੀ ਇੱਕੋ ਹੀ ਪੈਨ ਦੇ ਨਾਲ ਤੁਹਾਨੂੰ ਪੂਰੀ ਮਨਜ਼ੂਰੀ ਮਿਲ ਜਾਇਆ ਕਰੇਗੀ।
ਜੀ ਜੀ ਸਿੰਗਲ ਵਿੰਡੋ, ਜੀ ਜੀ ਜੀ
ਇੱਕ ਅਫਸਰ ਹੋਏਗਾ ਸਿਰਫ, ਉਹ ਤੁਹਾਨੂੰ ਮਨਜ਼ੂਰੀ ਦੇ ਦਿਆ ਕਰੇਗਾ, ਤੇ ਇਹ ਬਹੁਤ ਜ਼ਰੂਰੀ ਹੈ ਜੀ।
ਜੀ
ਤੇ ਦੂਜੇ ਜਿਹੜਾ ਹੈਗਾ ਇੱਕ ਬਿਜਲੀ, ਤੇ ਤੀਜੇ ਜਿਹੜਾ ਹੈਗਾ ਜਾਮ ਨਾ ਲੱਗਣੇ।
ਜੀ
ਜਾਮ ਨਾਲ, ਟ੍ਰੈਫਿਕ ਜਾਮ ਪਲੱਸ ਜਿਹੜੇ ਦੂਜੇ ਜਾਮ ਜਿਹੜੀਆਂ ਜਥੇਬੰਦੀਆਂ ਲਾ ਦਿੰਦੀਆਂ ਨੇ, ਇਹ ਵੱਡੀਆਂ ਚੁਣੌਤੀਆਂ ਨੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਸਾਹਮਣੇ ਕਿ ਇਹ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਬਾਹਰਲੀਆਂ ਕੰਪਨੀਆਂ ਨੂੰ ਤੋਂ ਵੱਡਾ ਸਰਮਾਇਆ ਇੱਥੇ ਲਾਉਣਾ ਹੈ ਤਾਂ ਇਹ ਤਾਂ ਕਰਨਾ ਪਏਗਾ ਜੀ।
ਜੀ
ਤੇ ਤੁਸੀਂ ਦੇਖੋ ਵੀ ਇਹ ਗੱਲ ਕਹੀ ਵੀ ਹੈ ਇੱਥੇ ਭਗਵੰਤ ਮਾਨ ਹੋਰਾਂ ਨੇ, ਸੀਐਮ ਸਾਹਿਬ ਨੇ ਇਹ ਕਹੀ ਵੀ ਹੈ ਬਈ ਇਹ ਇਕੱਲਾ ਜਿਹੜਾ ਆਪਾਂ ਕਹੀਏ ਵੀ ਅੰਨਦਾਤਾ ਠੀਕ ਹੈ ਸਾਡਾ ਕਿਸਾਨ ਹੁੰਦਾ, ਲੇਕਿਨ ਇੱਕ ਉਦਯੋਗਪਤੀ ਵੀ ਤਾਂ ਅੰਨਦਾਤਾ ਹੀ ਹੁੰਦਾ, ਉਹਦੇ ਨਾਲ ਵੀ ਤਾਂ ਕਈ ਘਰ ਚੱਲਦੇ ਆ।
ਜੀ ਹੂੰ ਜੀ, ਬਿਲਕੁਲ
ਤੇ ਉਹ ਇਸੀ ਕਰਕੇ ਜਿਹੜਾ ਹੈਗਾ ਉਦਯੋਗਾਂ ਨੂੰ ਵੀ ਜਦ ਤੱਕ ਆਪਾਂ ਸਵਾਗਤ ਨਹੀਂ ਕਰਾਂਗੇ, ਉਹਨਾਂ ਨੂੰ ਮਤਲਬ ਨਹੀਂ ਕਰਾਂਗੇ, ਤਾਂ ਸਾਡਾ ਕੀ ਹੈ ਉਹਨਾਂ ਉਸ ਤਰੀਕੇ ਨਾਲ ਉਸ ਪੇਸ ਤੇ ਉਸ ਰਫ਼ਤਾਰ ਤੇ ਪੰਜਾਬ ਅੱਗੇ ਨਹੀਂ ਵੱਧ ਸਕੇਗਾ।
ਬਿਲਕੁਲ, ਉਹ ਡਿਵੈਲਪਮੈਂਟ ਵੀ ਉਸੇ ਤਰੀਕੇ ਨਾਲ ਵਧੂਗੀ ਜਿਸ ਤਰੀਕੇ ਨਾਲ ਨਿਵੇਸ਼ ਹੋਊਗਾ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ।
ਜੀ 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 ਜੀ
ਇੱਕ ਹੋਰ ਇੱਕ ਅਹਿਮ ਖਬਰ ਹੈ ਜੀ, ਦੁਨੀਆ ਦੇ ਸਭ ਤੋਂ ਤਾਕਤਵਰ ਮੁਲਕ ਦੇ ਰਾਸ਼ਟਰਪਤੀ ਨੂੰ ਅਦਾਲਤ ਨੇ ਝਟਕਾ ਦਿੱਤਾ ਹੈ। ਇੱਕ ਗਾਰਡ ਦੀ ਜਿਹੜੀ ਨਿਯੁਕਤੀ ਨੂੰ ਲੈ ਕੇ ਅਦਾਲਤ ਵੱਲੋਂ ਡਾਂਟਿਆ ਗਿਆ, ਟਰੰਪ ਨੂੰ ਅਦਾਲਤ ਨੇ ਝਟਕਾ ਦਿੱਤਾ ਹੈ।
ਜੀ। ਉੱਥੇ ਰਿਜ਼ਰਵ ਫੌਜ ਹੁੰਦੀ ਹੈ ਜੀ ਇੱਕ, ਜਿਹੜੀ ਹਰੇਕ ਸਟੇਟ ਦੀ ਜਿਹੜੀ ਹੈਗੀ ਹੈ ਨਾ, ਉੱਥੇ ਇੱਕ ਨੈਸ਼ਨਲ ਗਾਰਡ ਕਹਿੰਦੇ ਨੇ, ਹਰੇਕ ਸਟੇਟ ਦੀ ਆਪਣੀ ਫੌਜ ਹੁੰਦੀ ਹੈ।
ਜੀ ਨੈਕਸਟ। ਜੀ ਜੀ
ਤੇ ਉਹ ਉਹਨਾਂ ਨੇ ਕਈ ਸ਼ਹਿਰਾਂ ਦੇ ਵਿੱਚ ਤਾਇਨਾਤ ਕਰਤੀ ਸੀਗੀ। ਤੇ ਇਹ ਸੀਗਾ ਵੀ ਅਪਰਾਧ ਵੱਧ ਗਿਆ ਜੀ ਤੇ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਕਰ ਰਹੇ ਹਾਂ।
ਹੂੰ
ਦਰਅਸਲ ਗੱਲ ਇਹ ਸੀ ਕਿਉਂਕਿ ਟਰੰਪ ਜਿਹੜੇ ਡੋਨਾਲਡ ਟਰੰਪ ਨੇ ਉਹ ਰਿਪਬਲਿਕਨ ਨੇ ਜੀ, ਰਿਪਬਲਿਕਨ ਪਾਰਟੀ ਨਾਲ ਸੰਬੰਧ ਆ ਉਹਨਾਂ ਦਾ। ਤੇ ਜਿੱਥੇ ਜਿੱਥੇ ਡੈਮੋਕਰੈਟਸ ਦੀ ਸਰਕਾਰ ਹੈਗੀ ਹੈ ਉੱਥੇ ਉੱਥੇ ਉਹਨਾਂ ਨੇ ਫੌਜ ਭੇਜਤੀ ਸੀਗੀ ਵੀ ਤਾਂ ਜੋ ਵੀ ਉਹ ਉਹਨੂੰ ਬਦਨਾਮ ਕੀਤਾ ਜਾ ਸਕੇ।
ਜੀ ਹੂੰ ਹੂੰ ਜੀ
ਤੁਹਾਨੂੰ ਪਤਾ ਹੀ ਹੈ ਸਿਆਸੀ ਗੱਲਾਂ ਨੇ ਜੀ।
ਜੀ ਜੀ ਜੀ
ਤੇ ਇਹ ਮਾਮਲਾ ਪਾਇਆ ਸੀਗਾ ਜੀ ਡੈਮੋਕਰੈਟ ਸ਼ਵਾਲਬ ਨੇ 4 ਸਤੰਬਰ ਨੂੰ ਕੇਸ ਪਾਇਆ ਸੀਗਾ ਜੀ ਵੀ ਇਹ ਫੌਜ ਇਸ ਤਰੀਕੇ ਨਾਲ ਤਾਇਨਾਤ ਨਹੀਂ ਹੋਣੀ ਚਾਹੀਦੀ ਸ਼ਹਿਰਾਂ ਦੇ ਵਿੱਚ, ਇਹਦੇ ਨਾਲ ਕੀ ਹੁੰਦਾ ਆਮ ਜਨਤਾ ਦੇ ਵਿੱਚ ਦਹਿਸ਼ਤ ਫੈਲਦੀ ਹੈ ਤੇ ਇਹਦੇ ਨਾਲ ਜਿਹੜੇ ਲੋਕਲ ਜਿਹੜੇ ਪੁਲਿਸ ਹੁੰਦੀ ਹੈ ਉਸ ਨੂੰ ਵੀ ਤੁਸੀਂ ਚੁਣੌਤੀ ਦਿੰਦੇ ਹੋ ਵੀ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਹਾਈ ਕੋਰਟ ਨੇ ਵੀ ਜਿਹੜੀ ਉੱਥੇ ਦੀ ਜਿਹੜੀ ਹੈਗੀ ਅਦਾਲਤ ਹੈ ਉਹਨਾਂ ਨੇ ਵੀ ਇਹੀ ਐਲਾਨ ਕੀਤਾ ਵੀ ਇਹ ਨਹੀਂ ਹੋਣਾ ਚਾਹੀਦਾ ਤੇ ਟਰੰਪ ਨੂੰ ਇਹ ਵੱਡਾ ਝਟਕਾ ਮੰਨਿਆ ਜਾ ਰਿਹਾ ਜੀ।
ਜੀ ਜੀ ਜੀ
ਤੇ ਇਹ ਬਿਲਕੁਲ ਭਾਰਤ ਨਾਲ ਜੇ ਆਪਾਂ ਕਰੀਏ ਤਾਂ ਇਹ ਬਿਲਕੁਲ ਦੇਖੋ CBI, ED, NIA ਇਹ ਜਿਹੜੀ ਸੈਂਟਰ ਗਵਰਨਮੈਂਟ ਆ ਵਰਤਦੀ ਹੈ ਕਈ ਵਾਰੀ, ਸੇਮ ਪੋਜੀਸ਼ਨ ਹੈ ਜੀ, ਉਸ ਤਰ੍ਹਾਂ ਹੀ ਉਹਨਾਂ ਨੇ ਵਰਤੀ ਸੀਗੀ ਤੇ ਉਹਦਾ ਜਿਹੜਾ ਸੀ ਅਦਾਲਤ ਨੇ ਉਹਦਾ ਸਖਤ ਨੋਟਿਸ ਲਿਆ ਜੀ।
ਹੂੰ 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 ਜੀ ਜੀ ਮਹਿਤਾਬ ਜੀ, ਖਬਰਾਂ ਹੋਰ ਵੀ ਨੇ ਪਰ ਫਿਲਹਾਲ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਅੱਜ ਦੇ ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਵਿੱਚ ਐਨਾ ਹੀ। ਹੁਣ ਮੈਨੂੰ, ਸਾਡੀ ਪੂਰੀ ਟੀਮ ਤੇ ਮਹਿਤਾਬ ਜੀ ਤੁਹਾਡੇ ਤੋਂ ਚਾਹਣਗੇ ਇਜਾਜ਼ਤ। ਧੰਨਵਾਦ।